ਸੀ ਨਾਲ ਨਾਲ ਪਾਪਰੀ ਕਮਾਈ ਜਿਹੜੀ ਐ ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਕਿਸੇ ਨੇ ਐਡ ਐਡੀਆਂ ਕੋਠੀਆਂ ਪਾਲੀਆਂ ਕਿਸੇ ਨੇ ਕੁਛ ਉਹ ਵੀ ਅਸੀਂ ਉਹ ਕਹਿੰਦੇ ਪੰਜਾਬੀ ਚਕਾਵਤ ਐ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਨੇ ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਘੜੀਆਂ ਕੀਤੀਆਂ ਜਾਇਦਾਦਾਂ ਬਣਾਈਆਂ ਉਬਿਸਰਕਾਰ ਜਿਹੜੀ ਐ ਉਹ ਆਪਣੇ ਕੰਮ 'ਚ ਚੱਲੂਗੀ ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣ ਦਾ ਕੀ ਫਾਇਦਾ ਉਹ ਤਾਂ ਮਰੀਜ਼ ਨੇ ਉਹਨਾਂ ਨੂੰ ਤਾਂ ਹਸਪਤਾਲ 'ਚ ਲੈ ਕੇ ਜਾਓ ਨਾ ਜਿਹੜੇ ਵੇਚਦੇ ਨੇ ਜਿਹੜੇ ਸਪਲਾਇਰ ਨੇ ਡੀਲਰ ਨੇ ਡਿਸਟ੍ਰੀਬਿਊਟਰ ਨੇ ਉਹਨਾਂ ਤੇ ਨੱਥ ਕੱਸੋ ਮੁੱਦੇ ਤੇ ਅਸੀਂ ਬੜੀ ਡਿਸਕਸ਼ਨ ਕਰਦੇ ਹਾਂ ਕੋਈ ਇਹ ਜਿਹੜਾ ਫੈਸਲਾ ਹੈ ਇਹ ਕੋਈ ਇੱਕ ਦਿਨ 'ਚ ਨਹੀਂ ਲਿਆ ਜਾਂਦਾ ਜੇ ਡਰੱਗਸ ਦੀ ਗੱਲ ਕਰਦੇ ਆ ਜੋ ਅੱਜ ਇੱਕ ਯੁੱਧ ਛੇੜਿਆ ਨਸ਼ਿਆ ਵਿਰੁੱਧ ਪੂਰੇ ਪੰਜਾਬ 'ਚ ਉਹ ਕੋਈ ਇੱਕ ਦਿਨ ਦਾ ਲਿਆ ਹੋਇਆ ਫੈਸਲਾ ਨਹੀਂ ਉਹਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਇਹ ਹੋਈਆਂ ਕਿ ਕੀ ਕਰਨਾ ਹੈ ਸਪਲਾਈ ਲਾਈਨ ਤੋੜ ਦਾਂਗੇ ਸਪਲਾਈ ਲਾਈਨ ਤਾਂ ਦੋ ਦਿਨ ਚ ਤੋੜ ਦੋਗੇ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਜਿਹੜੇ ਸਾਡੇ ਨੌਜਵਾਨ ਮੁੰਡੇ ਐਡਿਕਟਡ ਹੋ ਗਏ ਬਦਕਿਸਮਤੀ ਨਾਲ ਉਹ ਬੁਰੀ ਸੰਗਤ ਚਲੇ ਗਏ ਉਹ ਤਰਫਣਗੇ ਜੀ ਫਿਰ ਜਦੋਂ ਉਹਨਾਂ ਨੂੰ ਨਸ਼ਾ ਨਾ ਮਿਲੇ ਫਿਰ ਉਹਨਾਂ ਦਾ ਕੀ ਕਰਾਂਗੇ ਫਿਰ ਅਸੀਂ ਰੀਹੈਬ ਸੈਂਟਰਾਂ 'ਤੇ ਧਿਆਨ ਦਿੱਤਾ ਔਰ ਸੈਂਟਰ ਔਰ ਕਲੀਨਿਕ ਬਣਾਏ ਉਹਨਾਂ 'ਚ ਦਵਾਈਆਂ ਦੀ ਦਿੱਕਤ ਨਾ ਆਵੇ ਉਹ ਕੀਤਾ ਫਿਰ ਕਿੰਨਾਂ ਨੂੰ ਆਪਾਂ ਨੇ ਦੋਸ਼ੀ ਸਮਝਣਾ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਕੋਈ ਕਸੂਰ ਨਹੀਂ ਉਹਨਾਂ ਨੂੰ ਜੇਲ੍ਹ 'ਚ ਲੈ ਕੇ ਜਾਣ ਦਾ ਕੀ ਫਾਇਦਾ ਉਹ ਤਾਂ ਮਰੀਜ਼ ਨੇ ਉਰੰਤ ਹਸਤਾ ਤੇ ਲੈ ਕੇ ਜਾਓ ਨਾ ਜਿਹੜੇ ਵੇਚਦੇ ਨੇ ਜਿਹੜੇ ਸਪਲਾਈਅਰ ਨੇ ਡੀਲਰ ਨੇ ਡਿਸਟ੍ਰੀਬਿਊਟਰ ਨੇ ਉਹਨਾਂ ਤੇ ਨੱਥ ਕਰ ਸੋ ਤਿੰਨ ਚਾਰ ਫੇਜ਼ਾਂ ਦੇ ਵਿੱਚ ਇਹ ਕੰਮ ਚੱਲਿਆ ਤੇ ਨਾਲ ਨਾਲ ਜਿਹੜੇ ਜਿਹੜੇ ਨੌਜਵਾਨ ਮੁੰਡੇ ਕਿਸੇ ਪਾਬੁਕਤਾ ਚਾਕੇ ਜਾਂ ਕੋਈ ਉਮਰ ਦਾ ਵੀ ਤਕਾਜ਼ਾ ਹੁੰਦਾ ਉਹ ਇਸ ਦਲਦਲ ਚਲੇ ਗਏ ਉਹਨਾਂ ਨੂੰ ਦਲਦਲ ਚੋਂ ਕੱਢਣਾ ਵੀ ਹੈ ਬਾਅਦ ਚ ਸਕਿੱਲ ਡਿਵੈਲਪਮੈਂਟ ਜਾ ਕੋਈ ਹੋਰ ਉਹਨਾਂ ਲਈ ਰੋਜ਼ਗਾਰ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਕੰਮ ਤੇ ਵੀ ਲਾਉਣਾ ਕਿਉਂਕਿ ਜੇ ਉਹਨਾਂ ਨੂੰ ਕੰਮ ਤੇ ਨਾ ਲਾਇਆ ਉਹ ਵਾਪਸ ਦੇ ਚਲੇ ਜਾਣਗੇ। ਸੋ ਬੜੇ ਬੜੇ ਸਿਸਟੇਮੈਟਿਕ ਤਰੀਕੇ ਨਾਲ ਇਹ ਐਕਸ਼ਨ ਹੋਇਆ। ਸੋ ਲੋਕਾਂ ਦਾ ਸਹਿਯੋਗ ਜਿਹੜਾ ਮਿਲ ਰਿਹਾ ਉਹਦੇ ਲਈ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ। ਮੈਨੂੰ ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਮੈਸੇਜ WhatsApp ਤੇ ਫੋਨ ਇਸ ਗੱਲ ਤੋਂ ਆਉਂਦੇ ਨੇ ਜੀ ਧੰਨਵਾਦ ਤੁਸੀਂ ਸਾਡਾ ਸਾਥ ਦੇ ਰਹੇ ਹੋ। ਪੰਜਾਬ ਨੂੰ ਬਚਾਉਣ ਚ ਅਸੀਂ ਵੀ ਤੁਹਾਡਾ ਸਾਥ ਦੇਵਾਂਗੇ ਸੋ ਲੋਕਾਂ ਦੇ ਸਾਥ ਤੋਂ ਕਿਨਾਂ ਕੋਈ ਵੀ ਲਹਿਰ ਜਿਹੜੀ ਐ ਉਹ ਕੰਪਲੀਟਲੀ ਹੋ ਸਕਦੀ ਸਾਨੂੰ ਦੱਸੋ ਵੇਚ ਚੀਜ਼ ਕੋਕੇ ਦੱਸੋ ਕਿੱਥੇ ਕੋਈ ਨਸ਼ਾ ਵੇਚਦਾ ਕਿੱਥੋਂ ਉਹ ਆਉਂਦੇ ਨੇ ਤੇ ਅਸੀਂ ਤੁਹਾਡਾ ਨਾਮ ਵੀ ਗੁਪਤ ਰੱਖਾਂਗੇ ਅਸੀਂ ਪੁਲਿਸ ਜਿਹੜੀ ਉਹ ਐਕਸ਼ਨ ਵੀ ਲਊਗੀ ਪਹਿਲਾਂ ਹੁੰਦਾ ਸੀ ਕਿ ਸ਼ਿਕਾਇਤਾਂ ਇਦਾਂ ਦੇ ਵੀ ਆਉਂਦੀਆਂ ਸੀ ਕਿ ਲੋਕ ਮਸ਼ਾ ਵੇਚਣ ਵਾਲੇ ਨੂੰ ਫੜ ਕੇ ਥਾਣੇ ਛੱਡਿਆ ਹੁੰਦੇ ਸੀ ਲੋਕ ਬਾਤ ਚਾਉਂਦੇ ਸੀ ਪਿੰਡ ਉਹ ਪਹਿਲਾਂ ਖੜਾ ਹੁੰਦਾ ਸੀ ਪਿੰਡ ਥਾਣੇ ਚ ਜਵਾਨ ਤੋਂ ਜੰਨੀ ਸੀ ਸੋ ਹੁਣ ਅਸੀਂ ਨਾਲ-ਨਾਲ ਪਾਪਰੀ ਕਮਾਈ ਜਿਹੜੀ ਹੈ ਉਹਦੇ ਨਾਲ ਬਣਾਈਆਂ ਹੋਈਆਂ ਬਿਲਡਿੰਗਾਂ ਉਹ ਵੀ ਅਸੀਂ ਨਾਲ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਕਿਸੇ ਨੇ ਏਡਾ ਏਡਾ ਕੋਠੀਆਂ ਪਾਲੀਆਂ ਕਿਸੇ ਨੇ ਕੁਝ ਉਹ ਵੀ ਅਸੀਂ ਉਹ ਕਹਿੰਦੇ ਪੰਜਾਬੀ ਚ ਕਹਾਵਤ ਹੈ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਤੇ ਉਹ ਵੀ ਜਿਹੜੀਆਂ ਉਹਨਾਂ ਦੀਆਂ ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਨੇ ਜਿਨ੍ਹਾਂ ਨੇ ਡਰਗ ਦੇ ਪੈਸੇ ਨਾਲ ਕੋਠੀਆਂ ਘੜੀਆਂ ਕਿੰਨੀਆਂ ਜਾਇਦਾਦਾਂ ਬਣਾਈਆਂ ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕੰਮ ਚ ਚੱਲੂਗੀ ਅੱਜ ਦਾ ਜਿਹੜਾ ਫੰਕਸ਼ਨ ਹੈ ਇਹਦੇ ਵਿੱਚ ਵੀ ਕਾਫੀ ਮੀਟਿੰਗਾਂ ਹੋਈਆਂ ਸਾਨੂੰ ਇੱਕ ਹੈਰਾਨੀਜਨਕ ਤੱਤ ਸਾਹਮਣੇ ਆਇਆ ਕਿ ਚੰਡੀਗੜ੍ਹ ਤੋਂ ਚੰਡੀਗੜ੍ਹ ਦਾ ਇੱਕ ਪੁਰਾਣਾ ਬੈਠਾ ਹੋਇਆ ਰੋਬ ਦਿਮਾਗ 'ਚ ਮੈਨੂੰ ਆਪਣੇ ਜਿਹੜੇ ਪੰਜਾਬ ਦੇ ਡਰਾਈਵਰ ਨੇ ਉਹਨਾਂ ਦਾ ਇੱਥੇ ਜੀਰਕਪੁਰ ਆ ਕੇ ਇਧਰੋਂ ਮੋਹਾਲੀ ਵਾਲੇ ਮੋੜ 'ਤੇ ਆ ਕੇ ਖਰੜਕੁੜਿਆ ਹੱਥ ਕੰਬ ਲਾਇਆ ਦੇ ਲੱਕੋ ਜਿਨਾ ਕੋਸ਼ ਨੂੰ ਕੱਟਿਆ ਜਾਊਗਾ ਚਨਾਲ ਚੰਡੀਗੜ੍ਹ ਸੇ ਜਾਣ ਲੱਗੇ। ਕਈ ਤਾਂ ਕਹਿੰਦੀ ਸੀ ਭਾਈ ਇਹ ਤਾਂ ਬਾਰਡਰ ਤੇ ਲਾ ਰਹੇ ਆਵੇਂਗੇ ਅੰਦਰ ਨਹੀਂ ਜਾਂਦੇ ਉਸ ਨੂੰ। ਪੁਰਾਣਾ ਉਹਨਾਂ ਦਾ ਚੰਡੀਗੜ੍ਹ ਪੁਲਿਸ ਦਾ ਬਣਿਆ ਹੋਇਆ ਸੀ। ਪਰ ਅਸੀਂ ਕਹਾਂ ਠੀਕ ਹੈ ਇਹਨਾਂ ਦਾ ਤਾਂ ਪਠੀਕ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ? ਹੈਰਾਨੀ ਜਨਕ ਤੱਥ ਇਹ ਪਤਾ ਲੱਗੇ ਕਿ ਸਭ ਤੋਂ ਵੱਧ ਟ੍ਰੈਫਿਕ ਵਾਇਲੇਸ਼ਨ ਚੰਡੀਗੜ੍ਹ ਚੋਂ ਨਿਕਲਣ ਸਾਰੇ ਮੁਹਾਲੀ ਚ ਕਰਦੇ। ਕਿਉਂਕਿ ਜਦੋਂ ਇੱਧਰੋਂ ਆਏ ਨਾਲ ਗਿਆ ਤਾਂ ਬੈਟ ਲਾ ਲੈਣੀ ਉਹਨਾਂ ਨੂੰ। ਪਤਾ ਨਹੀਂ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ। ਹੁਣ ਸਾਡੇ ਸੱਟ ਨਹੀਂ ਵੱਜ ਸਕਦੀ ਨਾ ਜੇ ਹੁਣ ਐਕਸੀਡੈਂਟ ਨਹੀਂ ਹੁੰਦਾ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਸਮਾਨ ਸੂਰ ਲੈ ਕੇ ਆਏ ਜੰਡੀਗੜ੍ਹੋਂ ਉਹਦਾ ਸੇਵਨ ਵੀ ਕਰਨਾ ਕਿ ਜਾਣਾ ਹੈ ਮੈਂ ਹੁਣ ਤਾਂ ਬਗੇਰੀਏ ਚ ਆ ਕੇ ਹੁਣ ਕੋਈ ਚੱਕਰ ਨਹੀਂ ਲਾਈ। ਸਭ ਤੋਂ ਵੱਧ ਐਕਸੀਡੈਂਟ ਚੰਡੀਗੜ੍ਹ ਤੋਂ ਵਾਰਾ ਛੋਟੇ ਜਿਹੇ ਸ਼ਹਿਰ ਮਾਹਲੀ ਚੁੰਦੇ ਸੀ ਕਿਉਂਕਿ ਇੱਕਦਮ ਖੁੱਲ੍ਹ ਮਿਲਦੀ ਆ ਕੇ ਸასი ਕਹੇ ਵੀ ਆਪਾਂ ਵੀ ਉਹਨਾਂ ਵਾਂਗੂ ਫਿਰ ਲੇਟੈਸਟ ਕੈਮਰੇ ਲਾ ਦਿੰਦੇ ਹੁਣ AI ਨਾਲ ਲਿੰਕਡ ਕੈਮਰੇ ਨੇ 350 352 ਕੈਮਰੇ ਨੇ 17 ਪੁਆਇੰਟ ਅਸੀਂ ਚੁਣੇ ਹੋਏ ਨੇ ਜਿੱਥੋਂ ਜਿੱਥੋਂ ਦੀ ਮੇਨ ਟ੍ਰੈਫਿਕ ਆਉਂਦੀ ਹੈ ਜਾਂ ਜਾਂਦੀ ਹੈ ਤੇ ਹੁਣ ਮੈਂ ਤੁਸ ਜਤਾ ਰੋਜ ਵਾਲੇ ਤੁਹਾਨੂੰ ਤਾਂ ਪਤਾ ਆਲੇ ਦੋਲੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਦੱਸ ਦਿਓ ਕਿ ਹੁਣ ਇਹ ਨਾ ਸੋਚਿਓ ਕਿ ਪੁਲਿਸ ਵਾਲਾ ਨਹੀਂ ਹੈਗਾ ਚੱਲ ਲੰਘੇ ਲਾਈਟ ਹੁਣ ਲਾਈਟ ਹੀ ਬੁਝਸ ਗਈ ਹੈ ਉਹ ਥੋੜੇ ਘਰੇ ਆਊਗਾ ਚਲਾਨ ਕਰੇ ਆਊਗਾ ਫਿਰ ਨਾ ਕਿਹੋ ਜਰਾ ਆ ਕਦੋਂ ਕਲੰਗੇ ਸੀਗੇ ਨਾਲ ਫੋਟੋ ਵੀ ਆਊਗੀ ਇਹ ਵੀ ਦੇਖ ਲਿਓ ਥੋੜਾ ਜਿਹਾ ਕਿ 프ਰੰਟ ਸੀਟ ਦੀ ਫੋਟੋ ਆਊਗੀ ਤੇ ਉਹ ਫੋਟੋ ਨਾਲ ਵੀ ਪਤਾ ਨਹੀਂ ਕੋਈ ਸੈਪਸ ਉਹ ਵੀ ਪੈ ਸਕਦੇ ਨੇ ਕਰੇ ਇਹ ਵੀ ਦੇਖ ਲਿਓ ਅਮਰੀਕਾ 'ਚ ਬਹੁਤ ਸਾਰਾ ਹੋਇਆ ਹੈ ਕੰਮ ਇਹ ਇਹ ਨਾਲ ਫੋਟੋ ਆ ਜਾਂਦੀ ਸੀ ਘਰੇ ਲੜਾਈ ਹੋ ਜਾਂਦੀ ਸੀ ਫਿਰ ਸੋ ਫੋਟੋ ਵੀ ਨਾਲ ਹੀ ਆਉਗੀ ਸਭ ਕਿਰਪਾ ਕਰਕੇ ਆਪਣੀ ਜ਼ਿੰਦਗੀ ਨੂੰ ਪਿਆਰ ਕਰੋ ਅਸੀਂ ਇਹ ਕੋਈ ਚਲਾਨ ਕੱਟਣ ਵਾਸਤੇ ਜਾਂ ਰੈਵਨਿਊ ਵਾਸਤੇ ਨਹੀਂ ਬਣਾਈਏ ਜਿਹੜੀ ਸਿਸਟਮ ਅੱਜ ਚਾਲੂ ਕੀਤਾ ਹੈ ਇਹ ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਬਣਾਈ ਪਹਿਲਾਂ ਐਸਐਸਐ ਬਣਾਈ ਦੇਖੋ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੋਣਾ ਸੜਕਾਂ ਤੇ ਗੱਡੀਆਂ ਭੜੀਆਂ 43.10% 1 ਸਾਲ ਹੋ ਗਿਆ ਤੁਹਾਨੂੰ 1 ਸਾਲ ਚ 43.10% ਮੌਤਾਂ ਘਟ ਗਈਆਂ ਜੀ ਪੰਜਾਬ ਦੀਆਂ ਸੜਕਾਂ ਤੋਂ ਸਭ ਤੋਂ ਵੱਧ ਸੀਗੇ ਪੰਜਾਬ ਦੇ ਵਿੱਚੋਂ 5000 ਤੋਂ ਉੱਪਰ ਇਸ ਵਾਰ 2000 ਤੋਂ ਉੱਪਰ ਮੌਤਾਂ ਘਟ ਲਈ ਪਿਛਲੀ ਵਾਰ ਨਾਲ ਸੜਕਾਂ ਵਧੀਆ ਨੇ ਗੱਡੀਆਂ ਪੰਜਾਬੀਆਂ ਕੋਲੇ ਸੁੱਖ ਨਾਲ ਵਡੀਆਂ ਨੇ ਪਰ ਆਪਾਂ ਪ੍ਰਵਾਹ ਨਹੀਂ ਕਰਦੇ ਨਾ ਕੁਛ ਨਹੀਂ ਹੁੰਦਾ ਚੱਕਦੇ ਹੈ ਨਾ ਸੋ ਬਾਅਦ ਫਿਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਇਹਨੂੰ ਫਿਰ ਆਪਾਂ ਕਹਿੰਦੇ ਸੈਂ ਐਂ ਲਿਖੀ ਸੀ ਐਂ ਨਹੀਂ ਲਿਖੀ ਸੀ ਇਹ ਤਾਂ ਫਿਰ ਆਪ ਹੀ ਲਿਖੀ ਸੀ ਤੁਸੀਂ ਸੋ ਅਸੀਂ ਤੁਹਾਡ ਜਾਨ ਮਾਲ ਦੀ ਰੱਖਿਆ ਕਰਨਾ ਤਾਂ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਈ ਵਾਰੀ ਥੋੜਾ ਜਿਹਾ ਕਾਨੂੰਨ ਸਖਤ ਬਣਾਉਣਾ ਪੈਂਦਾ ਪਰ ਕਰਦੇ ਅਸੀਂ ਇਸੇ ਕਰਕੇ ਆ ਨਾ ਤਾਂ ਮੇਰੇ ਕੋਈ ਚਾਚੇ ਦੀ ਕੈਮਰੇ ਬਣਾਉਣ ਵਾਲੀ ਫੈਕਟਰੀ ਹੈ ਨਾ ਮੇਰੇ ਕਿਸੇ ਫੁੱਫੜ ਦੀ ਕੋਈ ਹੈਲਮਟ ਬਣਾਉਣ ਵਾਲੀ ਫੈਕਟਰੀ ਹੈ ਵੀ ਹਾਏ ਹੈਲਮਟ ਲਾਗੂ ਕਰ ਦੋ ਠੀਕ ਹੈ ਨਾ ਨਾ ਹੀ ਕੋਈ AI ਤੇ ਸਾਡਾ ਇੰਜੀਨੀਅਰ ਚ ਆਣ ਦਾ ਸਾਨੂੰ ਵੀ AI ਵਰਤ ਲੋ ਯਾਰ ਮੇਰਾ ਮੇਰੀ ਟੌਰ ਬਣ ਜੂ ਜੋ ਸਿਸਟਮ ਲੇਟੈਸਟ ਹੈ ਉਹਸੀ ਲਾਗੂ ਕਰ ਰਹੇ ਹਾਂ ਪਹਿਲਾ ਮੈਂ ਜਦੋਂ MPC ਗਾ ਮੈਂ ਡਿੜਬਾ ਖਨੌਰੀ ਸੰਗਰੂਰ ਧੂਰੀ ਭਾਦੋੜ ਮੈਲਕਲਾਂ ਤਪਾ ਜਿੰਨੇ ਵੀ ਬਾਰਡਰ ਪੈਂਦੇ ਸੀਗੇ ਜ਼ਿਲ੍ਹੇ ਦੇ ਸੰਗਰੂਰ ਦੇ ਉਹਨਾਂ ਸਾਰਿਆਂ ਤੇ ਕੈਮਰੇ ਲਾਇਆ ਸੀ ਕੈਮਰੇ ਵੀ ਬਿਲਕੁਲ ਕੋਡਲੈਸ ਕੈਮਰੇ ਕੋਈ ਤਾਰ ਨਹੀਂ ਔਰ ਕੈਮਰਿਆਂ ਦਾ ਜਿਹੜਾ ਕੰਟਰੋਲ ਸੀ ਉਹ ਥਾਣੇ 'ਚ ਤਾਂ ਕਿ ਪਤਾ ਲੱਗਦਾ ਰਹੇ ਕਿੱਥੇ ਕੀ ਹੁੰਦਾ ਤੇ ਬਹੁਤ ਸਾਰੇ ਗੱਡੀਆਂ ਫੜੀਆਂ ਕੋਈ ਬਾਹਰਲੇ ਜਿਲ੍ਹੇ ਕੇ ਪੁਲਿਸਾਂ ਵੀ ਆਈਆਂ ਸਾਡੇ ਕੋਲੋਂ ਕਿ ਇੱਥੋਂ ਦੀ ਲੰਗੇ ਹੋਣਗੇ ਜੀ ਸਾਨੂੰ ਕੈਮਰੇ ਦਿਖਾ ਦਿਓ ਅਸੀਂ ਰਿਕਾਰਡ ਦਿਖਾ ਦਿੱਤਾ ਤਾ ਉਹ ਫੜ ਲਿਆ ਇਹ ਤੋ ਅਗਿਉਂ ਕਤੇ ਵੀ ਹਾਂ 8:30 ਮਿੰਟ ਤੇ ਇੱਥੋਂ ਦੀ ਲੰਗੇ ਨੇ ਕੋਈ ਗੱਡੀ ਚੋਰੀ ਕਰਕੇ ਲੰਗਿਆ ਸੀ ਲੁਧਿਆਣੇ ਤੋਂ ਫੜੇ ਗਏ ਇੱਕ ਮੈਂ ਹੋਰ ਤੁਹਾਨੂੰ ਦੱਸਾਂ ਇਹਦੇ ਨਾਲ ਇੱਕ ਹੋਰ ਵਧੀਆ ਗੱਲ ਇਹ ਹੁੰਦੀ ਹੈ ਕਿ ਅੱਜ ਤਾਂ ਪੁਲਿਸ ਸਾਡੇ ਖੁਸ਼ ਨੇ ਬਹੁਤ ਵਧੀਆ ਹੋ ਗਿਆ ਜੀ ਸਾਡੀ ਵੀ ਥੋੜੀ ਡਿਊਟੀ ਜਿਹੜੀ ਹੈ ਮੀਂਹ ਚ ਜਾਂ ਤੁਹਾਨੂੰ ਦੇ ਚੱਟ ਲੱਗੂਗੀ ਵੀ ਕੈਮਰੇ ਲੱਗੇ ਹੋਏ ਨੇ ਇੱਕ ਪੰਗਾ ਪੁਲਸਾਂ ਨੂੰ ਵੀ ਪੈਂਦਾ ਇਹਦੇ ਨਾਲ ਇਹਦੇ ਨਾਲ ਇਹ ਚੈੱਕ ਹੋ ਜਾਂਦਾ ਹੈ ਕਿ ਕਿਹੜਾ ਕਿਹੜੇ ਲਾਈਟ ਤੇ ਖੜਾ ਹੈ ਉਹੀ ਕਹਿੰਦੇ ਸੀ ਭਲਾ ਮੈਂ ਤਾਂ ਡੈਡ ਲਾਈਟ ਤੇ ਖੜਾ ਹੁਣ ਉਹ ਕਹਿੰਦੇ ਥੋੜਾ ਕੈਮਰਾ ਮੂਰੇ ਆ ਕੇ ਦਿਖਾਈ ਉੱਥੇ ਹੁੰਦਾ ਨਹੀਂ ਉਹ ਸਾਡੇ ਸੁਨਾਮ ਇੱਕ ਥਾਣੇਦਾਰ ਸਾਹਿਬ ਸੀ ਥੋੜਾ ਜਿਹਾ ਮਾਡਲ ਪੁਰਾਣਾ ਸੀ ਉਹਨਾਂ ਦਾ ਉਹਨਾਂ ਨੂੰ ਇਹ ਨਾ ਪਤਾ ਨਹੀਂ ਸੀ ਉਹਨਾਂ ਦੀ ਡਿਊਟੀ ਲੱਗੀ ਆਈਟੀਆਈ ਚੌਂਕ 'ਚ ਤੇ ਉਹਨਾਂ ਬਾਰੇ ਇਹ ਮਸ਼ਹੂਰ ਸੀਗਾ ਵੀ ਉਹ ਵਰਦੀ ਤਾਂ ਬਹੁਤ ਵਧੀਆ ਤਰੀਕੇ ਨਾਲ ਪਾਉਂਦੇ ਸੀਗੇ ਬੂਟ ਨਹੀਂ ਵਰਦੀ ਵਾਲੇ ਪਾਉਂਦੇ ਸੀ ਉਹ ਆਪਦੀ ਮਨਪਸੰਦ ਜਿਹੀ ਚੱਪਲਾਂ ਪਾ ਕੇ ਆਇਂਦੇ ਸੀ ਤੋਂ ਅਸੀਂ ਕੈਮਰੇ ਲਵਾਤੇ ਤੋਂ ਡੀਐਸਪੀ ਸਾਹਿਬ ਨੇ ਕਿਹਾ ਵੀ ਆਈਟੀਆਈ ਚੌਂਕ ਵਾਲਾ ਕੈਮਰਾ ਔਨ ਕਰੀ ਆਈਟੀਆਈ ਚੌਂਕ 'ਚ ਕੈਮਰਾ ਔਨ ਕੰਦੇ ਇਹਨੂੰ ਲਾ ਹੌਲਦਾਰ ਸਾਹਿਬ ਫੋਨ ਲਾਓ ਹੌਲਦਾਰ ਸਾਹਿਬ ਨੂੰ ਫੋਨ ਲਾ ਲਿਆ ਕਿ ਲੇ ਪੈਰਾਂ ਤੇ ਲਾ ਕੈਮਰਾ ਪੈਰਾਂ ਤੇ ਕੀਤਾ ਬੂਟ ਵਰਦੀ ਵਾਲੇ ਹੈ ਨਹੀਂ ਸੀ ਉਹ ਕਹਿੰਦੇ ਦੇਖ ਲੈ ਹੌਲਦਾਰ ਸਾਹਿਬ ਕੰਜੀ ਡੀਐਸਪੀ ਸਾਹਿਬ ਜਾ ਆਏ ਨੇ ਕਹਿੰਦੇ ਬਾਕੀ ਤਾਂ ਤੇਰੀ ਡਿਊਟੀ ਠੀਕ ਹੈ ਖੜਾ ਤਾਂ ਉੱਥੇ ਹੀ ਹੈ ਤੂੰ ਪਰ ਬੂਟ ਅਜ ਫੇਰ ਨਹੀਂ ਪਾ ਗਿਆ ਤੂੰ ਵਰਦੀ ਵਾਲੇ ਉਹ ਕਹਿੰਦਾ ਜੀ ਚਲੋ ਠੀਕ ਹੈ ਹੁਣ ਮੇਰੇ ਤਾਂ ਬੂਟ ਤਾਂ ਫੜੇ ਗਏ ਜੀ ਕਹਿੰਦਾ ਜੀ ਮੈਨੂੰ ਇਹ ਦੱਸ ਦੋ ਵੀ ਤੁਸੀਂ ਇੱਥੋਂ ਦੀ ਨਾ ਹੂਟਰ ਵਜਿਆ ਨਾ ਤੂੰ ਲੰਗੇ ਕਿੱਥੋਂ ਦੀ ਥੋੜੀ ਵਗ ਤੁਸੀਂ ਕਿਵੇਂ ਦੇਖ ਲਿਆ ਫਿਰ ਉਹਨੂੰ ਦੱਸਿਆ ਕਿ ਉਹ ਤਾਂ ਹਾਂ ਵੀ ਇੱਕ ਡੀਐਸਪੀ ਲੱਗੇ ਹੋਇਆ ਹੈ ਸੋ ਇਹਦੇ ਨਾਲੇ ਡਿਊਟੀ ਦਾ ਵੀ ਜਿਹੜਾ ਉਹ ਫਰਕ ਪੈਂਦਾ ਕਿ ਭਾਈ ਡਿਊਟੀ ਤੇ ਹੈਗੇ ਜਣਾ ਚੈੱਕ ਕਰ ਸਕਦੇ ਸੋ ਮੈਂ ਤਾਂ ਆਪਣਾ ਸ਼ਹਿਰ ਹੈ ਮੇਰਾ ਤਾਂ ਮੁਹਾਲੀ ਔਰ ਇਸ ਸਾਰੇ ਸਿਸਟਮ ਨੂੰ ਲਾਉਣ ਵਾਸਤੇ ਐਮਐਲਏ ਸਾਹਿਬ ਨੇ ਬਹੁਤ ਦਰਤੰਦੇਹੀ ਨਾਲ ਫਰਜ਼ ਨਿਭਾਇਆ ਕਿਉਂਕਿ ਉਹਨਾਂ ਦਾ ਤੁਸੀਂ ਉਹਨਾਂ ਨੂੰ ਐਸੇ ਕੰਮ ਵਾਸਤੇ ਚੁਣਿਆ ਕਿ ਭਾਈ ਸਾਡੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਕਿਤੇ ਵੀ ਕੋਈ ਲੋੜ ਪਵੇ ਤਾਂ ਸਾਡੇ ਵਾਸਤੇ ਖੜੇ ਹੋ ਤੇ ਇੱਕ ਵਾਰੀ ਮੈਂ ਜੋ ਦਰ ਤਾੜੀਆਂ ਕਲਵੰਤ ਜੀ ਲਈ ਵੀ ਚਾਹੂੰਗਾ ਬਹੁਤ ਉਹਨਾਂ ਨੇ ਸਹਿਯੋਗ ਦਿੱਤਾ ਸਾਡੇ ਐਮਪੀ ਸਾਹਿਬ ਉਹਨਾਂ ਨੇ ਸਹਿਯੋਗ ਦਿੱਤਾ ਬਹੁਤ ਸਨੇਤਾ ਚਲੋ ਨਕਸ਼ੇ ਬਣਾਉਣੇ ਹੀ ਨੇ ਕਿ ਆਹ ਕਰ ਸਕਦੇ ਆ ਕਰਦੇ ਸੋ ਇਹ ਸਾਰੇ ਅੰਦਰ ਇੱਕ ਟੀਮ ਵਰਕ ਹੈ ਤੁਹਾਡਾ ਸਹਿਯੋਗ ਚਾਹੀਦਾ ਹੁਣ ਤੇ ਚੰਡੀਗੜ੍ਹ ਜਿਹੜਾ ਉਹੋ ਜੇ ਚਲਾਨਾਂ ਦੀ ਗਿਣਤੀ ਬਹੁਤ ਘੱਟ ਗਈ ਚੰਡੀਗੜ੍ਹ ਸਿਕਉਂ ਕਿ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਸੇਮ ਜਿਹੜੀ ਹੈ ਆਪਾਂ ਮੁਹਾਲੀ ਦੇ ਵਿੱਚ ਇਸ ਤੋਂ ਬਾਅਦ ਫਿਰ ਪਟਿਆਲਾ ਫਤਿਹਗੜ ਸਾਹਿਬ ਰੋਪੜ ਲੁਧਿਆਣਾ ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂ ਅਣ ਹੋਈਆਂ ਮੌਤਾਂ ਜਾ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ ਇਹ ਕੋਈ ਆਸਾਨ ਨਹੀਂ ਕਰ ਰਿਹਾ ਇਹ ਫਾਜਾ ਸਾ। ਸੋ ਇਸ ਕਰਕੇ ਚੈੱਕ ਮੁਹਾਲਲੀ ਨੂੰ ਸੇਫ ਸਿਟੀ ਕਿਹਾ ਜਾਂਦਾ ਤੇ ਮੈਂ ਖੁਦ ਫਰੀ ਵੀ ਬੰਚ ਮੈਂ ਰਹਿਂਦਾ ਰਿਹਾ। ਮੇਰੇ ਕੁਝ ਦੋਸਤ ਮਿੱਤਰ ਵੀ ਬੈਠੇ ਹੋਣਗੇ ਇੱਥੇ ਸਾਡੇ ਪੁਰਾਣੇ ਗੋਂਡੀ ਬੈਠੇ ਹੋਣਗੇ।